ਆਪਣੇ ਪਿੰਡ ਦਾ ਜਿਹੜਾ ਕ੍ਰਿਕਟ ਵਾਲਾ ਜਿਹੜਾ ਪਿੱਚ ਪੱਟਣ ਦਾ ਮੁੱਦਾ ਚੱਲ ਰਿਹਾ, ਉਹਦੇ ਬਾਰੇ ਤੁਹਾਡੇ ਨਾਲ ਗੱਲਬਾਤ ਕਰਨੀ ਸੀ। ਵੀ ਇਹ ਬੰਦੇ ਉਹ ਸਾਹਮਣੇ ਖੇਡਦੇ ਹੁੰਦੇ, ਉੱਥੇ ਪਿੱਚ ਵੀ ਬਣੀ, ਮੈਂ ਤੁਹਾਨੂੰ ਦਿਖਾ ਦਿੰਦਾ। ਉਹਦੇ ਲਈ ਖੇਡਦੇ ਸੀ, ਇਹ ਕਹਿੰਦੇ ਵੀ ਪਿੱਚ ਬਣਾਉਣੀ ਆ। ਮੈਂ ਇਹਨਾਂ ਨੂੰ ਕਿਹਾ ਸੀ ਵੀ ਆਹ ਥਾਂ ਸਾਰਾ ਮੈਂ ਭਰ ਦਿੰਦਾ, ਦੇਖੋ ਕਿੰਨਾ ਗਰਾਊਂਡ ਪਿਆ, ਵੀ ਇਹ ਭਰ ਕੇ ਟਰੈਕਟਰ ਲਾ ਲਿਓ, ਕਹਿੰਦੇ ਤੁਸੀਂ ਫੇਰ ਮੇਰਾ ਹੋਊਗਾ। ਆਹ ਗਰਾਊਂਡ ਦੇ ਨਾਲ ਹੀ ਇਹਨੇ ਜੁੜ ਜਾਣਾ ਸੀ। ਤੇ ਇੱਥੇ ਦੀ ਪੱਕੀ ਪਿੱਚ ਆ ਜਗ੍ਹਾ ਤੇ ਬਣਾ ਲਿਓ, ਨਾ ਉਹ ਪੱਟਣ ਦੀ ਲੋੜ ਆ ਕਿਸੇ ਨੂੰ। ਆਹ ਸਾਰਾ ਗਰਾਊਂਡ ਵਿਹਲਾ ਪਿਆ ਨਾਲ, ਆਹ ਗਰਾਊਂਡ ਦੀ ਜਗ੍ਹਾ ਹੀ ਆ। ਪਰ ਇਹ ਕਹਿੰਦੇ ਨਹੀਂ, ਅਸੀਂ ਬਣਾਉਣਾ ਹੀ ਉੱਥੇ ਆ। ਪਹਿਲਾਂ ਇੱਧਰ ਖੇਡਦੇ ਹੁੰਦੇ ਸੀ, ਉਹ ਮੈਂ ਤੁਹਾਨੂੰ ਦਿਖਾ ਦਿੰਦਾ। ਪਤਾ ਨਹੀਂ ਇਹਦੇ ਕੀ ਮਨ 'ਚ ਸੀਗਾ ਵੀ ਅਸੀਂ ਉੱਥੇ ਹੀ ਬਣਾਉਣੀ ਆ। ਫਿਰ ਇਹ ਜਦੋਂ ਉੱਥੇ ਪਹਿਲਾਂ ਵੀ ਪਿੱਚ ਇੱਕ ਵਾਰ ਬਣਾਈ ਸੀਗੀ, ਇਹਨਾਂ ਤੋਂ ਖੇਡਦੇ ਹੁੰਦੇ ਮੁੰਡੇ ਪਹਿਲਾਂ ਇੱਕ, ਉਹਨਾਂ ਦੇ ਨਾਲ ਅਸੀਂ ਆਪ ਹੀ ਖੇਡਦੇ ਰਹੇ। ਉਹ ਪਿੱਚ ਬਣਾਉਂਦੇ ਹੁੰਦੇ ਸੀ ਕੱਚੀ, ਮੈਨੂੰ ਵੀ ਐਂ ਸੀ ਵੀ ਕੱਚੀ ਬਣਾਉਣਗੇ। ਤੇ ਲੈਵਲ ਤੋਂ ਹੁੰਦੀ ਸੀ ਨੀਵੀਂ ਥੋੜ੍ਹੀ ਜਿਹੀ, ਵੀ ਜਦੋਂ ਸਾਨੂੰ ਇਹ ਖੇਡਣੋਂ ਹਟ ਜਾਂਦੇ ਸੀ, ਅਸੀਂ ਉਹ ਪਿੱਚ ਦੇ ਉੱਤੇ ਮਿੱਟੀ ਪਾ ਲੈਂਦੇ ਸੀ, ਕਿਉਂਕਿ ਜੇ ਫੁੱਟਬਾਲ ਖੇਡਦੇ ਫਿਰ ਪੈਰ ਵੱਜਦਾ, ਫਿਰ ਪੱਕੀ ਦੇ ਵਿੱਚ ਪੈਰ ਵੱਜਿਆ, ਦੱਸੋ ਤੁਸੀਂ ਕੀ ਹੋਊਗਾ। ਜਿਹੜੀ ਗੱਲ ਹੈ ਪੂਰੀ ਉਹ ਤਾਂ ਕਿਸੇ ਨੂੰ ਦੱਸੀ ਨਹੀਂ, ਇਕੱਲਾ ਇਹ ਦੱਸਤਾ ਵੀ ਇਹਨੇ ਪਿੱਚ ਪਾਤੀ, ਐਂ ਵੀ ਦੱਸੋ ਕਿਉਂ ਪਾਈ ਆ। ਉਹ ਸਾਹਮਣੇ ਬਣੀ ਵੀ ਪਿੱਚ ਇਹਨਾਂ ਦੀ, ਉਹ ਪੱਕੀ। ਆਹ ਸਾਰਾ ਗਰਾਊਂਡ ਇੱਥੇ ਖੇਡਦੇ ਰਹੇ। ਆਹ ਸਾਰਾ ਦੇਖੋ, ਅਸੀਂ ਨਹੀਂ ਖੇਡਦੇ। ਆਹ ਸਾਹਮਣੇ ਪਿੱਚ ਬਣੀ ਆ ਉਹਦੀ। ਚਲੋ ਇਹ ਪਹਿਲਾਂ ਵੀ ਇੱਥੇ ਖੇਡਦੇ ਰਹੇ, ਉੱਥੇ ਮੈਨੂੰ ਉਹਨੇ ਪੁੱਛਿਆ ਜੇ ਮੇਰਾ ਇਹਨਾਂ ਨਾਲ ਕੋਈ ਵੈਰ ਵਿਰੋਧ ਹੁੰਦਾ ਵੀ ਇੱਥੇ ਮੈਂ ਪਿੱਚ ਕਹਿੰਦੇ ਨੇ ਵੀ ਪੱਟ ਦਾ ਜੈਲਸੀ ਕਰਦਾ ਇਹ ਪਲੇਅਰ, ਪਲੇਅਰ ਨੂੰ ਲੱਤਾਂ ਖਿੱਚਦਾ ਇਹ, ਕਮੈਂਟਾਂ 'ਚ ਲਿਖੀ ਜਾਂਦੇ ਆ। ਤਾਂ ਮੈਂ ਇਹਨਾਂ ਨੂੰ ਇਦਾਂ ਕਾਹਤੋਂ ਕਹਿੰਦਾ ਵੀ ਤੁਸੀਂ ਪਿੱਚ ਬਣਾ ਲਓ ਇੱਥੇ, ਜੇ ਮੇਰੇ ਮਨ 'ਚ ਕੋਈ ਹੁੰਦਾ। ਇਹ ਬੰਦਿਆਂ ਨੇ ਟੂਰਨਾਮੈਂਟ ਕਰਾਇਆ, ਮੈਂ ਮਹੀਨਾ ਸਵਾ ਮਹੀਨਾ ਨਹੀਂ ਇੱਥੇ ਆਇਆ ਸਾਡੇ। ਫਿਰ ਤਾਂ ਮੈਚ ਚੱਲਦੇ ਸੀਗੇ ਉਦੋਂ ਜਦੋਂ ਇਹਨੇ ਟੂਰਨਾਮੈਂਟ ਕਰਾਇਆ। ਉਸ ਤੋਂ ਬਾਅਦ ਸਾਡੇ ਉਹ ਮੇਰੇ ਭਰਾ ਦੀ ਪਾਲੀ ਦੀ ਡੈਥ ਹੋ ਗਈ, ਆ ਭਾਣਜੇ ਹੋਈ ਪਹਿਲਾਂ ਮੇਰੀ, ਫੇਰ ਉਹ ਤੋਂ ਪਾਲੀ ਦੀ, ਆਹ ਦੌਲੀ ਦੀ ਵੀ। ਮੈਂ ਬਾਹਲਾ ਆਇਆ ਨਹੀਂ ਗਰਾਊਂਡ 'ਚ। ਤੇ ਜਿੱਦੇ ਮੈਂ ਆ ਕੇ ਦੇਖਿਆ, ਸਾਰੇ ਗਰਾਊਂਡ ਦੇ ਵਿੱਚ ਗੰਦ ਪਿਆ ਵਾ ਸੀ, ਜਿਹੜੀਆਂ ਖੱਟੀਆਂ ਜਿਹੀਆਂ ਬੋਈਆਂ ਜਾਂ ਸਾਈਡ ਤੇ ਖੜੀਆਂ, ਤੁਹਾਨੂੰ ਮੈਂ ਦਿਖਾ ਵੀ ਦਿੰਦਾ, ਸਾਰੇ ਗਰਾਊਂਡ 'ਚ ਪਈਆਂ ਹੋਈਆਂ ਸੀ। ਮੈਂ ਇਹਨਾਂ ਨੂੰ ਇਹੀ ਗੱਲ ਕਹੀ, ਮੈਂ ਕਿਹਾ ਇਹਨਾਂ ਨੂੰ ਪੱਟ ਲਓ, ਤੁਹਾਨੂੰ ਗਰਾਊਂਡ ਦਿੱਤਾ, ਸਾਫ਼ ਤਾਂ ਰੱਖੋ ਕਮ ਸੇ ਕਮ। ਪਰ ਇਹ ਬੰਦੇ ਨੇ ਕੋਈ ਗੱਲਬਾਤ, ਕੋਈ ਰਿਸਪੌਂਸ ਨਹੀਂ ਦਿੱਤਾ। ਆਇਆ ਸਾਈਡ ਤੇ ਖੜੀਆਂ ਵੀ ਇਹ ਗਰਾਊਂਡ ਪੋਲ ਦੇ ਨਾਲ ਖੜਾ। ਤੇ ਇਹ ਅਸੀਂ ਇਹਨਾਂ ਨੇ ਖੇਡਣ ਜਾਣਾ ਸੀ ਸਹਿਣੇ ਮੇਰਾ ਖਿਆਲ, ਉਦੋਂ ਇੱਕ ਦਿਨ ਪਹਿਲਾਂ ਹੀ ਸਾਫ਼ ਕਰਨ ਲੱਗ ਗਿਆ।
ਅਸੀਂ 20 ਤੋਂ 25 ਬੰਦੇ ਪਾਸੇ ਮੇਰੇ ਪਿੰਡਾਂ ਤੋਂ ਜਿਹੜੇ ਕੈਂਪ ਚ ਆਉਂਦੇ ਆ, ਉਹ ਸੱਦ ਕੇ, ਜਿਵੇਂ ਠੱਠੀ ਭਾਈ ਦੇ ਹੋ ਗਏ, ਪਿੱਥੋਂ ਵਾਲਾ ਮੁੰਡਾ, ਮੇਰੀ ਵੀਡੀਓ ਵੀ ਪਾਈ ਵੀ ਆ, ਆ ਪੇਜ ਤੇ ਪਈ ਆ, ਉਹਨਾਂ ਨੂੰ ਸੱਦ ਕੇ ਗਰਾਊਂਡ ਸਾਫ਼ ਕਰਨ ਲੱਗੇ। ਇਹਨਾਂ ਬੰਦਿਆਂ ਨੂੰ ਕਿਹਾ ਜੋ ਕਰ ਲੈਂਦੇ, ਇਹਨਾਂ ਬੰਦਿਆਂ ਨੇ ਕੋਈ ਗਰਾਊਂਡ ਸਾਫ਼ ਨਹੀਂ ਕਰਿਆ ਨਾਲ। ਠੀਕ ਹੈ, ਵੀ ਇਕੱਲਾ ਖੇਡਣਾ ਹੁੰਦਾ ਵੀ ਜੋ ਤੁਹਾਨੂੰ ਗਰਾਊਂਡ ਸੰਭਾਇਆ ਤੇ ਗਰਾਊਂਡ ਤਾਂ ਸਾਂਭੋ। ਉੱਥੇ ਮੋਟਰ ਲੱਗੀ ਵੀ ਆਪਣੇ ਸਾਹਮਣੇ ਕੈਂਪ 'ਚ, ਉਹ ਪਾਣੀ ਪੀਣ ਨੂੰ ਅਸੀਂ ਮੋਟਰ ਚਲਾ ਲੈਂਦੇ ਸੀ ਤੇ ਮੋਟਰ ਦਾ ਪਾਣੀ ਥੱਲੇ ਮੰਡੀ ਜਾ ਵੜਦਾ ਸੀ, ਬੰਦ ਨਹੀਂ ਕਰਕੇ ਜਦੋਂ ਵੀ ਚੱਲੀ ਜਾਂਦੀ। ਉਹ ਘੱਟੋ ਘੱਟ 5-6 ਵਾਰੀ ਆਪ ਕੰਮ ਬੰਦ ਕਰਕੇ ਗਿਆ। ਇੱਕ ਵਾਰ ਇਹਨਾਂ ਨੇ ਪਹਿਲਾਂ ਪਿੱਚ ਵੀ ਬਣਵਾਈ ਸੀ, ਇਹਨਾਂ ਤੋਂ ਸੀਨੀਅਰ ਪਹਿਲਾਂ ਖੇਡਦੇ ਹੁੰਦੇ ਸੀ, ਉਹਨਾਂ ਨਾਲ ਅਸੀਂ ਆਪ ਖੇਡਦੇ ਰਹੇ ਹਾਂ। ਉਹ ਸਲੇਟਾਂ ਰੱਖਦੇ ਸੀ, ਜਦੋਂ ਖੇਡਣ ਖੜ ਜਾਂਦੇ ਸਲੇਟਾਂ ਹੀ ਚੱਕ ਦਿੰਦੇ ਸੀ, ਜਾਂ ਕੱਚੀ ਪਿੱਚ ਹੁੰਦੀ ਸੀ ਉਹਤੇ ਮਿੱਟੀ ਪੈ ਜਾਂਦੀ। ਹੁਣ ਤੁਸੀਂ ਆਹ ਹਿਸਾਬ ਲਾ ਲਓ ਵੀ ਆਹ ਚੀਜ਼ਾਂ ਗਰਾਊਂਡ 'ਚ ਬਣਦੀਆਂ ਹੈਗੀਆਂ। ਦੇਖੋ ਬੱਜਰ ਕਿੰਨਾ ਪਾਇਆ ਵਾ। ਹੁਣ ਇਹਨਾਂ ਨੇ ਕਿਉਂ ਕੀਤਾ ਇਹ ਚੀਜ਼? ਆਹ ਦੇਖੋ ਤੁਸੀਂ ਵੀ ਐ ਪਿੱਚ ਬਣਦੀ ਹੁੰਦੀ ਹੈ ਗਰਾਊਂਡ 'ਚ। ਪਹਿਲਾਂ ਸਲੇਟਾਂ ਰੱਖੀਆਂ ਚੱਕੀਆਂ ਗਈਆਂ, ਫਿਰ ਇਹਨਾਂ ਬੰਦਿਆਂ ਦੇ ਬੈਕ ਸਾਈਡ ਬਾਲ ਜਾਂਦੀ ਸੀਗੀ, ਉਹਨੂੰ ਰੋਕਣ ਦੇ ਲਈ ਇਹਨਾਂ ਨੇ ਕੀ ਕਰਿਆ, ਹੁਣ ਮਤਲਬ ਚੱਕ ਚੁੱਕ ਦਿੱਤੀਆਂ ਸ਼ਾਇਦ ਇਥੋਂ ਬੇਰੀ ਦੀਆਂ ਮੋੜੀਆਂ ਵੱਢ ਕੇ ਇੱਥੇ ਚੱਕ ਦਿੱਤੀਆਂ ਜਿੰਨੀਆਂ ਪਈਆਂ ਸੀ। ਆਹ ਕੁਛ ਕੁ ਪਈਆਂ ਵੀ ਕਿਧਰ ਬੈਕ ਸਾਈਡ ਤੇ ਝਾਫੇ ਲੈ ਵੀ ਬੇਰੀ ਦੇ ਵੱਢ ਕੇ, ਉਹ ਪੈਲੀ ਸਾਈਡ ਤੋਂ ਮੈਂ ਦਿਖਾ ਵੀ ਦੇਣਾ ਪਏ ਆ ਵੀ ਤੁਸੀਂ ਹਰਾ ਜਿਹਾ ਕੱਪੜਾ ਲਾ ਲਓ ਜੇ ਤੁਹਾਨੂੰ ਖੇਡਣ ਦਾ ਸ਼ੌਂਕ ਹੈ ਨਾ। ਆਹ ਤਾਰਾਂ ਦੇਖ ਲਓ, ਆਹ ਤਾਂ ਚੱਕ ਦਿੰਦੇ ਆ। ਹੋਰ ਮੈਨੂੰ ਬਾਈ ਕੋਈ ਸ਼ੌਂਕ ਨਹੀਂ ਸੀਗਾ ਵੀ ਮੈਂ ਕਿਸੇ ਦਾ ਖੇਡਦੇ ਨੂੰ ਖਰਾਬ ਕਰਾਂ, ਫੇਰ ਉੱਚੀ ਬਣਾਈ ਵੀ ਆ ਉਹ। ਆਹ ਦੇਖ ਲਓ ਤੇ ਆਹ ਪਈਆਂ ਬੇਰੀ ਦੇ ਕੰਡੇ ਮਗਰ, ਜਾਂ ਗਾਂਹ ਦੇਖ ਲਓ, ਉਹ ਤੋਂ ਤਾਰਾਂ ਵੱਢੀਆਂ ਪਈਆਂ ਪੋਲ ਤੋਂ। ਆ ਜਿੰਨੇ ਦਰਖਤ ਲੱਗੇ ਕਿਸੇ ਨੇ ਉਹਨਾਂ ਨੇ ਪਾਣੀ ਨਹੀਂ ਪਾਇਆ। ਮੈਂ ਇਹਨਾਂ ਨੂੰ ਜੇ ਕਿਹਾ, ਮੈਂ ਕਿਹਾ ਇੱਥੇ ਕੋਲੇ ਹੁੰਦੇ ਮੋਟਰ ਚੱਲਦੀ, ਉਲਟਾ ਕਹਿੰਦੀ ਵੀ ਇਹਦੇ ਦਰਖਤ ਲਾਏ ਵੀ ਸੀ, ਅਸੀਂ ਪਾਣੀ ਕਿਉਂ ਪਾਈਏ? ਤੇ ਫਿਰ ਗਰਾਊਂਡ ਵੀ ਮੈਂ ਸਾਫ਼ ਕੀਤਾ ਸੀ, ਉਹਦੇ 'ਚ ਕਦੋਂ ਖੇਡਣ ਲੱਗ ਗਏ। ਆਹ ਵੀ ਤਾਰਾਂ ਵੱਢੀਆਂ ਪਈਆਂ, ਆਹ ਦੇਖ ਲਓ। ਆਹ ਸਾਰਾ ਗਰਾਊਂਡ ਅਸੀਂ ਆ 5 ਕੁ ਦਿਨ ਹੋਏ ਸਾਫ਼ ਕਰੇ ਨੂੰ। ਜਿੱਥੇ ਸਾਫ਼ ਕਰਤਾ ਜਿਹਨਾਂ ਭਖੜਾ ਹੁੰਦਾ ਥੋੜਾ ਜਿਹਾ, ਹਜੇ ਬਾਹ ਕੇ ਛੱਡਿਆ ਸੀ, ਮੈਂ ਕਿਹਾ ਇਹਨੂੰ ਇੱਕ ਵਾਰੀ ਹੋਰ ਬਾਹਾਂਗੇ, ਭਖੜਾ ਥੱਲੇ ਜਾ ਵੜੂ ਤੇ ਸੁਹਾਗਾ ਮਾਰ ਦਾਂਗੇ ਭਰ ਕੇ ਉੱਤੇ। ਪਰ ਇਹ ਬੰਦੇ ਆਪ ਹੀ ਸੁਹਾਗਾ ਮਾਰ ਕੇ ਖੇਡਣ ਲੱਗ ਗਏ। ਜੇ ਮੈਂ ਪੁੱਛਿਆ ਤਾਂ ਮੂਹਰੋਂ ਉਲਟਾ ਅੱਗੇ ਫੇਰ ਕੀ ਹੋ ਗਿਆ, ਤੇਰਾ ਕਿਹੜਾ ਇਕੱਲੇ ਦਾ ਗਰਾਊਂਡ ਹੈ? ਗਰਾਊਂਡ ਮੈਂ ਵੀ ਕਹਿੰਦਾ ਪੰਚਾਇਤੀ ਆ, ਪਰ ਸਾਂਭ ਸੰਭਾਲ ਤਾਂ ਅਸੀਂ ਕਰਦੇ ਹਾਂ, ਸਾਡਾ ਐਡਾ ਕੁ ਹੱਕ ਤਾਂ ਬਣਦਾ ਵੀ ਇਹਨੂੰ ਸਾਫ਼ ਸੁਥਰਾ ਰੱਖਣ ਵਾਸਤੇ ਕਿਸੇ ਨੂੰ ਕਹਿ ਦਈਏ। ਉਹ ਖੰਜੂਰਾਂ ਦੇਖ ਲਓ, ਉਹਨਾਂ ਦਾ ਦੇਖ ਲਓ ਕੀ ਹਾਲ ਆ। ਕੋਲੇ ਉੱਥੇ ਪਾਈਪ 'ਚ ਪਾਣੀ ਚੱਲੀ ਜਾਂਦਾ, ਪਾਣੀ ਤਾਂ ਪੀ ਲੈਣਾ, ਖੰਜੂਰ ਨੂੰ ਕਦੇ ਪਾਣੀ ਨਹੀਂ ਛੱਡਿਆ ਕਿਸੇ ਨੇ। ਆ ਹੁਣ ਸਾਨੂੰ 5 ਦਿਨ ਆਉਂਦੇ ਨੂੰ ਹੋਏ ਆ, ਉਹ ਖੰਜੂਰ ਨੇ ਪੱਤੇ ਕੱਢ ਲਏ, ਤੁਹਾਨੂੰ ਮੈਂ ਦਿਖਾ ਦਿੰਦਾ ਜਾ ਕੇ, ਉਹਨਾਂ ਨੂੰ ਦਵਾਈ ਪਾਈ ਸੀ ਉੱਥੇ।
ਕਿਸੇ ਨੂੰ ਮਾੜਾ ਕਹਿਣ ਤੋਂ ਕੋਈ ਵੀ ਤੁਸੀਂ ਚਲੋ ਕੋਈ ਵੀਡੀਓ ਪਾਉਣ ਦਾ ਤੁਸੀਂ ਇੱਕ ਪੱਖ ਦੇਖ ਲੈਂਦੇ, ਐ ਵੀ ਦੇਖੋ ਬਾਈ ਕਿਉਂ ਹੈ। ਸਾਡਾ ਕਿਹੜਾ ਕੋਈ ਦਿਮਾਗ 'ਚ ਫਰਕ ਆ ਵੀ ਅਸੀਂ ਇਹਨਾਂ ਨੂੰ ਲੜਦੇ ਫਿਰਦੇ ਜਾਂ ਇਹ ਬਗਾਨੇ ਹੋਣ। ਆ ਜਿਹੜੇ ਨੇ ਵੀਡੀਓ ਪਾਈ ਸਾਡੇ ਨਾਲ ਭਰਾ ਵਾਂਗੂ ਰਹਿੰਦੇ, ਮੇਰੇ ਨਾਲ ਪੜ੍ਹਦਾ ਵੀ ਹੁੰਦਾ ਸੀ, ਕਬੱਡੀ ਵਾਲੇ ਮੈਚਾਂ ਤੇ ਜਾਂਦਾ ਰਿਹਾ ਸਾਡੇ ਵੱਡੇ ਦੇ ਨਾਲ। ਪਾਲੀ ਇੱਥੇ ਰਹਿੰਦਾ ਸੀਗਾ, ਦੌਲੀ ਵੀ ਤਕਰੀਬਨ ਇੱਥੇ ਦਾ ਕੰਮ ਸੀ, ਨਾਲ ਤਾਂ ਪਿੰਡ ਸੀ। ਆਹ ਦੇਖ ਲਓ, ਉਹੀ ਖਜੂਰ ਆ ਜਿਹੜੀ ਹੁਣ ਪੱਤੇ ਕੱਢਦੀ ਹੁੰਦੀ ਆ। ਇਹ ਦੂਜਿਆਂ ਦੇ ਬਿਨਾਂ ਪਾਣੀ ਤੋਂ ਕੀ ਹਾਲ ਹੋਇਆ। ਦੌਲੀ ਸੀ, ਪਾਲੀ ਸੀ, ਭਰਾ ਵਾਂਗੂ ਇੱਥੇ ਰਹੇ ਆ ਨਾਲ, ਇਹ ਵੀ ਨਾਲ ਜਾਂਦਾ ਹੁੰਦਾ ਸੀ। ਉਹਨਾਂ ਦੇ ਤਾਂ ਕਿਸੇ ਨੇ ਸੰਸਕਾਰ ਜਾਂ ਭੋਗ ਤੇ ਜਾਣਾ ਕੀ, ਕਦੇ ਨੇ ਆਏ ਨਹੀਂ ਪੁੱਛਿਆ ਵੀ ਯਾਰ ਇਹਦੇ ਭਰਾ ਦੀ ਡੈਥ ਹੋ ਗਈ, ਆਪਾਂ ਹੀ ਪੁੱਛ ਲਈਏ ਵੀ ਦੌਲੀ ਦਾ ਗੱਲ ਹੋ ਕੀ ਗਿਆ। ਮੈਂ ਕੱਲੀ ਆ ਫੁੱਟਬਾਲ ਦੀ, ਹਾਂਜੀ, ਕ੍ਰਿਕਟ ਵਾਲੀ ਚੌਧਰ ਬਸ। ਹੁਣ ਇਹਨਾਂ ਦੇ ਦਿਮਾਗ 'ਚ ਕੀ ਚੱਲਦਾ, ਜਿੰਨਾ ਕੁ ਮੈਨੂੰ ਲੱਗਦਾ ਵੀ ਔਖੇ ਮੇਰੇ ਕੈਂਪ ਤੇ ਹੀ ਆ, ਜਿਹੜੇ ਨੇ ਵੀ ਇਹਨਾਂ ਨੂੰ ਉਂਗਲ ਲਾਈ ਵੀ ਇੱਥੇ ਪਿੱਚ ਬਣਾਓ ਤੇ ਬਣਾਓ ਸੀਮੈਂਟ ਦੀ, ਕਿਉਂਕਿ ਮੈਂ ਇਹਨਾਂ ਨੂੰ ਕਿਹਾ ਹੀ ਨਹੀਂ ਸੀ ਵੀ ਸੀਮੈਂਟ ਦੀ ਪਿੱਚ ਬਣਾਓ। ਪਹਿਲਾਂ ਇਹ ਮਿੱਟੀ ਪਾ ਕੇ ਬਣਾਉਂਦੇ ਸੀ, ਉਹਦੇ ਉੱਤੇ ਮਿੱਟੀ ਸੁੱਟ ਦਿੰਦੇ ਸੀ, ਫੁੱਟਬਾਲ ਖੇਡ ਲੈਂਦੇ ਸੀ। ਇੱਥੇ ਕਬੱਡੀ ਦੇ ਗਰਾਊਂਡ ਬਣੇ ਹੁੰਦੇ ਆ ਦੋ। ਪਹਿਲਾਂ ਤੁਸੀਂ ਐਂ ਦੇਖੋ, ਜਦੋਂ ਇੱਥੇ ਖੇਡਦਾ ਬੰਦਾ ਕਬੱਡੀ ਵਾਲੇ ਗਰਾਊਂਡ 'ਚ, ਵਿੱਚ ਕ੍ਰਿਕਟ ਖੇਡ ਲੂ ਕੋਈ? ਅਸੀਂ ਤਾਂ ਉਹ ਵੀ ਨਹੀਂ ਕਿਹਾ ਇਹਨੂੰ ਵੀ ਚੱਲ ਕੋਈ ਚੱਕਰ ਨਹੀਂ। ਹਾਂ, ਜੇ ਤੁਹਾਨੂੰ ਐਂ ਲੱਗਦਾ ਭਾਈ ਮੈਂ ਗਲਤ, ਮੈਂ ਤਾਂ ਸਾਰਾ ਗਰਾਊਂਡ ਹੀ ਛੱਡ ਦੇਣਾ ਇਹਨਾਂ ਨੂੰ, ਕੈਂਪ ਵੀ ਬੰਦ ਕਰ ਦੇਣੇ, ਮੈਨੂੰ ਲਾਉਣ ਦੀ ਕੋਈ ਲੋੜ ਨਹੀਂ। ਮੇਰੀ ਕੀ ਘਲਾੜੀ ਚ ਬਾਈ ਆ, ਘਰੇ ਮੈਂ ਕਦੇ ਖੇਤ ਕੰਮ ਨਹੀਂ ਕੀਤਾ, ਇੱਥੇ ਸਾਰੀ ਦਿਹਾੜੀ ਕਿਤੇ ਸਿਉਂ ਖਾਲੀ ਪਾ ਲਈ, ਕਿਤੇ ਦਰਖਤਾਂ ਦਾ ਘਾਹ ਕਰ ਲਿਆ, ਕਿਤੇ ਉਹ ਕਰ ਲਿਆ। ਵੀ ਬੰਦੇ ਦੀ ਉਹ ਚੀਜ਼ ਵੀ ਦੇਖਿਆ ਕਰ, ਸਰਟੀਫਿਕੇਟ ਇੱਥੇ ਨੈਟ ਤੇ ਮਿੰਟ 'ਚ ਦੇ ਦਿੰਦੇ ਆ। ਚਲੋ ਮੈਂ ਤਾਂ ਧੰਨਵਾਦ ਹੀ ਕਰਦਾ ਜਿਹਨੇ ਫਿਰ ਵੀ ਮੈਨੂੰ ਗਾਲਾਂ ਕੱਢੀਆਂ ਜਾਂ ਕੋਈ ਹੋਰ ਕਰਿਆ, ਕੋਈ ਚੱਕਰ ਨਹੀਂਗਾ। ਜੇ ਮੈਂ ਮਾੜਾ ਹੋਊਂਗਾ ਮੇਰਾ ਮਾੜਾ ਹੋ ਜੂ, ਜੇ ਮੈਂ ਚੰਗਾ ਤਾਂ ਮੈਂ ਚੰਗਾ ਰਹਿਣਾ। ਕਿਸੇ ਦੇ ਕਹਿਣ ਨਾਲ ਨਾ ਮੈਂ ਚੰਗਾ ਬਣਾ, ਨਾ ਮੈਂ ਮਾੜਾ ਬਣਾ। 2006 ਤੋਂ ਮੈਂ ਕੈਂਪ ਦੇਂਦਾ ਆਇਆ, ਇਹਨਾਂ 'ਚ ਤਾਂ 2006 ਦਾ ਜਨਮ ਹੋਊਗਾ ਕੁਛ ਕੁ ਬੰਦਿਆਂ ਦਾ ਜਿਹੜੇ ਗੱਲਾਂ ਕਰਦੇ ਆ। ਉਦੋਂ ਦੀ ਕਿੱਥੇ ਸੀ ਇਹ ਜਿੱਦੇ ਖੰਡਰ ਬਣਿਆ ਪਿਆ ਸੀਗਾ? ਹਾਂ, ਮੈਂ ਇੱਥੇ ਬੈਠਾ, ਮੇਰਾ ਕੋਈ ਲਾਂਭਾ, ਕੋਈ ਨਸ਼ਾ ਪੱਤਾ ਕਰਾਉਣਾ ਮੈਂ ਇੱਥੇ ਕਿਸੇ ਨੂੰ, ਕੋਈ ਜਨਾਨੀ ਬਾਜੀ ਕਰਨਾ ਇੱਥੇ ਮੈਂ, ਉਹ ਚੀਜ਼ ਮੈਨੂੰ ਪੁੱਛਣਾ ਗਲ ਮੇ ਹੱਥ ਪਾ ਕੇ ਵੀ ਭਾਈ ਭਰਾ ਲਾਂਭਾ ਆਇਆ। ਹੁਣ ਇਹ ਊਈਂ ਬਿਨਾਂ ਗੱਲ ਤੋਂ ਕਿਸੇ ਨੂੰ ਕਹੀ ਜਾਣਾ, ਵਿੱਚ ਲੱਤਾਂ ਫਸਾਈ ਜਾਣਾ। ਹੁਣ ਇਹ ਗਰਾਊਂਡ ਤਾਂ ਪਹਿਲਾਂ ਫੁੱਟਬਾਲ ਦਾ ਤਿਆਰ ਹੋਇਆ ਵਾ ਸੀ, ਕਬੱਡੀ ਵਾਲਾ ਸੀ ਗਰਾਊਂਡ ਸਾਈਡ ਤੇ ਬਣਾ ਦਿੰਦੇ, ਟੂਰਨਾਮੈਂਟ ਵੇਲੇ ਉਹ ਗਰਾਊਂਡ ਵਿਚਾਲੇ ਹੋ ਜਾਂਦਾ ਵੀ ਸਟੇਡੀਅਮ ਬਣ ਜਾਂਦਾ ਚਾਰ ਚੁਫੇਰੇ। ਆਪਾਂ ਰੋਕੇ ਵੀ ਨਹੀਂ, ਕ੍ਰਿਕਟ ਸਾਡੇ ਨਾਲ ਸੀ, ਅਸੀਂ ਆਪ ਖੇਡਦੇ ਰਹੇ ਇਹਨਾਂ ਦੇ ਨਾਲ। ਮਿੱਟੀ ਵਾਲੀ ਪਿੱਚ ਹੁੰਦੀ ਸੀ, ਜਦੋਂ ਇਹ ਖੇਡਣੋਂ ਹਟ ਜਾਂਦੇ ਸੀ, ਅਸੀਂ ਉਹਦੀ ਮਿੱਟੀ ਪਾ ਲੈਂਦੇ, ਫੁੱਟਬਾਲ ਖੇਡਣ ਲੱਗ ਜਾਂਦੇ ਸੀ। ਫਿਰ ਉਹਦੇ ਚ ਮੈਨੂੰ ਦੱਸੋ ਕਿੱਥੇ ਗਲਤ ਕਹਿੰਦੇ ਆ? ਅੱਕ ਕੇ ਪੱਟੀ ਆ, ਮੇਰਾ ਕਿਹੜਾ ਜੀ ਕਰਦਾ ਸੀਗਾ। ਹੁਣ ਜੇ ਠੇਡਾ ਵੱਜਿਆ ਤਾਂ ਪੈਰ ਹੀ ਪੱਟਿਆ ਜਾਊਗਾ, ਗਰਾਊਂਡ ਤੋਂ ਉੱਚੀ ਆ। ਫਿਰ ਇਹਨਾਂ ਬੰਦਿਆਂ ਨੇ ਪੰਚਾਇਤ ਸੱਦ ਲਈ, ਮੈਂ ਇਹਨਾਂ ਨੂੰ ਦੱਸਤਾ ਵੀ ਮੈਂ ਆਹ ਚੱਕਰਾਂ 'ਚ ਪੱਟੀ, ਇਹਨਾਂ ਨੇ ਗਰਾਊਂਡ ਨਹੀਂ ਸਾਫ਼ ਰੱਖਿਆ, ਗਰਾਊਂਡ ਸੰਭਾਇਆ ਸੀ ਇਹਨਾਂ ਨੇ। ਉਹ ਕਹਿੰਦੇ ਤੂੰ ਹੁਣ ਕੀ ਚਾਹੁੰਦਾ? ਮੈਂ ਵੀ ਪਿੱਚ ਨੀਵੀਂ ਕਰਕੇ ਬਣਾ ਦੇਣਾ, ਭਾਵੇਂ ਚਲੋ ਪੱਕੀ, ਕਹਿੰਦੇ ਹੁਣ ਪੱਕੀ ਚੱਲ ਪਈ। ਮੈਂ ਕਿਹਾ ਵੀ ਨੀਵੀਂ ਕਰਕੇ ਬਣਾ ਦੇਣਾ, ਉੱਤੇ ਮਿੱਟੀ ਪੈ ਜਾ ਕਰੇ।
ਪੰਚਾਇਤ ਫੈਸਲਾ ਕਰਕੇ ਗਈ ਆ। ਉਹ ਮੈਨੂੰ ਕਹਿੰਦੇ ਇਹਦਾ ਨੁਕਸਾਨ ਹੋਇਆ, ਪੈਸੇ ਦੇ ਦੀ। ਯਾਰ ਜਿੰਨੇ ਉਹਨਾਂ ਨੇ ਮੈਨੂੰ ਪੈਸੇ ਕਿਹਾ, ਮੈਨੂੰ ਕਹਿੰਦਾ ਤੂੰ 10,000 ਰੁਪਏ ਦੇ ਦੀ, ਮੈਂ ਕਿਹਾ ਮੈਂ ਦੇ ਦੂੰਗਾ। ਇੱਥੇ ਨਿਬੇੜ ਕੇ ਪੰਚਾਇਤ ਤੋਂ ਦੂਜਾ ਕੇ ਬਾਅਦ ਚ ਵੀਡੀਓ ਪਾਈ ਜਾਂਦੇ ਆ ਵੀ ਜਾਂ ਤਾਂ ਫਿਰ ਤੁਸੀਂ ਪੰਚਾਇਤ ਨੂੰ ਨਾ ਲਿਆਓ, ਵੀਡੀਓ ਹੀ ਪਾ ਲਓ। ਵੀਡੀਓ ਪਾਉਣ ਨਾਲ ਮੈਨੂੰ ਗਾਲਾਂ ਕੱਢ ਦੇਣਾ ਚਾਰ ਲੋਕਾਂ ਨੇ ਜਿਹਨੂੰ ਨਹੀਂ ਪਤਾ ਇਹ ਚੀਜ਼ ਦਾ। ਚੱਲ ਭਾਵੇਂ ਆਹ ਸੁਣ ਕੇ ਵੀ ਕੱਢੀ ਜਾਣ, ਅਗਲੇ ਦੀ ਇੱਛਾ ਹੈਗੀ, ਅਗਲੇ ਦਾ ਦਿਮਾਗ ਹੈ, ਮੈਂ ਕਿਸੇ ਨੂੰ ਕੀ ਕਹਿ ਸਕਦਾ। ਰੱਬ ਤਾਂ ਮੈਂ ਹੈ ਨਹੀਂ ਵੀ ਮੈਨੂੰ ਕੋਈ ਨਾ ਬੋਲੇ। ਤੇ ਪਰ ਫੇਰ ਪਿੱਚ ਬਣ ਜੂ ਵੀਡੀਓ ਪਾ ਕੇ। ਜਦੋਂ ਪੰਚਾਇਤ ਫੈਸਲਾ ਕਰ ਗਈ, ਜਾਂ ਤਾਂ ਤੁਸੀਂ ਪੰਚਾਇਤ ਨੂੰ ਲੈ ਕੇ ਨਾ ਆਓ, ਫਿਰ ਵੀਡੀਓ ਹੀ ਪਾ ਲਓ। ਆਹ ਗਰਾਊਂਡ ਸਾਰਾ ਅਸੀਂ ਆਪ ਸਾਫ਼ ਕੀਤਾ। ਰੌਲਾ ਇਕੱਲੇ ਕੈਂਪ ਦਾ ਹੀ ਆ, ਕਿਉਂਕਿ ਮੈਨੂੰ ਆਪ ਨੂੰ ਵੀ ਪਤਾ, ਤੁਹਾਨੂੰ ਵੀ ਪਤਾ ਵੀ Kabaddi ਜਿਹੜੇ ਬੰਦੇ ਨੇ ਖੇਡਣੀ ਹੁੰਦੀ ਆ, ਕੋਈ ਪੀਕ ਟਾਈਮ ਹੁੰਦਾ ਜਾਂ ਉਤਾਰ ਚੜ੍ਹਾਅ ਬੰਦੇ ਦੇ ਆਉਂਦੇ ਰਹਿੰਦੇ ਆ। ਉਹ ਮੈਂ ਤਕਰੀਬਨ ਖੇਡ ਹੀ ਚੁੱਕਿਆ। ਵੀ ਜੇ ਮੰਨ ਕੇ ਹੁਣ ਜੇ ਮੈਨੂੰ ਅੱਜ ਕੋਈ ਜਾਣਦਾ, ਅੱਜ ਮੈਨੂੰ ਉਹਨਾਂ Kabaddi ਕਰਕੇ ਨਹੀਂ ਹੈਗਾ ਵੀ ਮੈਂ Kabaddi ਤਕੜੀ ਖੇਡਦਾ, Kabaddi ਖੇਡੀ ਕਰਕੇ ਜ਼ਰੂਰ ਜਾਣਦੇ ਆ। ਪਰ ਅੱਜ ਕੈਂਪ ਲੱਗਦਾ, ਇਹਦੇ 'ਚ ਚਾਰ ਬੰਦੇ ਸ਼ਾਬਾਸ਼ੀ ਦੇਣ ਦਾ ਵੀ ਵਧੀਆ ਕੰਮ ਆ, ਉਹੀ ਚੀਜ਼ਾਂ ਨੂੰ ਜਰੀਆਂ ਨਹੀਂ ਜਾਂਦੀਆਂ। ਮੈਂ ਬੰਦ ਕਰ ਦਿੰਦਾ ਬਈ ਸਾਂਭ ਲਓ ਤੁਸੀਂ, ਮੈਂ ਤਾਂ ਸਾਰਾ ਕੁਛ ਛੱਡ ਜਾਂਦਾ, ਤੁਸੀਂ ਲਾ ਲਓ ਚਾਰ। ਮੇਰੀ ਕੀ ਘਰਾੜੀ ਚ ਪਾਈ ਆ ਜਾਂ ਮੇਰਾ ਕੋਈ ਜਵਾਕ ਖੇਡਦਾ ਇੱਥੇ। ਫਿਰ ਇਹ ਕਹਿੰਦੇ ਕਿ ਪਿੰਡੋਂ ਬੰਦਾ ਨਹੀਂ ਕਿਹੋ ਹੁੰਦਾ, ਬਾਹਰੋਂ ਬੰਦੇ ਲਿਆ ਤਕੜੇ ਕਰੀ ਜਾਂਦੇ। ਯਾਰ ਤੁਸੀਂ ਕਰਦੇ ਹੋ ਤਕੜਾ ਕੋਈ? ਮੈਂ ਹੁਣ ਪਿੰਡੋਂ ਕਿਸੇ ਨੂੰ ਬਾਂਹ ਫੜ ਕੇ ਤਾਂ ਲਿਆਉਣ ਨਹੀਂ ਲੱਗਾ ਵੀ ਚੱਲ ਕੈਂਪ 'ਚ ਚੱਲ। ਸਿਕੰਦਰ ਸੀਗਾ, ਸਿਕੰਦਰ ਨਾਲ ਚੰਗੀ ਹੋਈ, ਸਾਡਾ ਆਪਸ ਵਿੱਚ ਮਾੜਾ ਹੋਇਆ। ਉਹਦੇ ਮਨ 'ਚ ਜੋ ਉਹਨੇ ਕਹਿ ਲਿਆ, ਮੇਰੇ 'ਚ ਮੈਂ ਕਹਿ ਲਿਆ। ਖੇਡੇ ਦਾ ਸਿਕੰਦਰ ਇਸੇ ਗਰਾਊਂਡ 'ਚ ਤਕੜਾ ਦਾ ਸਿਕੰਦਰ ਇੱਥੋਂ ਹੀ ਹੋਇਆ, ਉਹ ਕਿਹੜਾ ਕਿਸੇ ਪਿੰਡ ਦਾ ਸੀ। ਇਹ ਗੱਲਾਂ ਕਰਦੇ ਆ ਗਏ ਕਿ ਪਿੰਡ ਦਾ ਪਲੇਅਰ ਕਿਹੜਾ ਆਇਆ, ਤੇ ਉਹ ਪਿੰਡ ਦਾ ਹੀ ਆ, ਹੋਰ ਕੀ ਆ। ਬਾਕੀ ਮੈਂ ਇਹ ਚੀਜ਼ਾਂ ਥੋੜ੍ਹਾ ਪਿੰਡ ਦਾ ਮੇਰੇ ਕੋਲ ਅਮੀਰ ਆ ਗਰੀਬ ਹੈ, ਗਰਾਊਂਡ ਦੇ ਵਿੱਚ ਆਵੇ, ਮੈਂ ਫ੍ਰੀ ਰੱਖਿਆ ਵਾ ਸਭ ਕੁਛ, ਵੀ ਕਿਸੇ ਤੋਂ ਕੋਈ ਪੈਸਾ ਨਹੀਂ ਲੈਣਾ। ਹੁਣ ਇੱਥੇ ਕੈਂਪ 'ਚ ਆਉਂਦੇ ਆ, ਆ ਕੇ ਪਲੇਅਰਾਂ ਨੇ ਕੱਪੜੇ ਲੈ ਲੈਣੇ ਉੱਤੇ, ਆਹ ਭਰ ਕੇ ਡਿੱਗੀ ਕੱਲ੍ਹ ਦੀ, ਸਾਰੇ ਕੰਬਲ ਸਰਫ ਪਾ ਕੇ ਭਿਉਂ ਕੇ ਰੱਖੇ ਪਏ। ਮੇਰਾ ਕੀ ਖੜਾ, ਮੈਨੂੰ ਇਹ ਤਾਂ ਦੱਸੋ, ਆਹ ਕੰਬਲ ਧੋਈ ਜਾਂਦਾ ਲੈ। ਨਹੀਂ ਜਿਹਨੇ ਲੈਣੇ ਉੱਤੇ ਉਹ ਧੋਣ, ਉਹਦਾ ਹੀ ਇਹ ਨਾਮ ਦੇਈ ਜਾਂਦੇ ਆ। ਬਸ ਬਾਈ ਦਾ ਆਹ ਹੈਗਾ ਵੀ ਇਹ ਕੈਂਪ ਚਲਾਉਂਦਾ ਗਏ ਤੇ ਉੱਥੇ ਇਹਨੂੰ ਬੱਲੇ ਬੱਲੇ ਹੋ ਜਾਂਦੀ ਆ। Kabaddi ਉਨੀ ਖੇਡਦਾ ਨਹੀਂ, ਵੀ ਇਹਨੂੰ ਕਿਵੇਂ ਨਾ ਕਿਵੇਂ ਇੱਥੋਂ ਭਜਾਈਏ। ਮੈਨੂੰ ਪੰਚਾਇਤ ਕਹਿ ਦੇ ਤਾਂ ਮੈਂ ਛੱਡ ਦੇਣਾ ਖਹਿੜਾ ਇਹਦਾ। ਮੈਨੂੰ ਕੋਈ ਐਡੀ ਉਹ ਨਹੀਂ ਆਇਆ ਵੀ ਮੇਰਾ ਕੋਈ ਸਰਦਾ ਹੀ ਨਹੀਂ ਵੀ ਮੈਂ ਮਰਦਾ ਕੈਂਪ ਬਿਨਾਂ। ਮੈਂ ਤਾਂ ਪ੍ਰੈਕਟਿਸ ਕਰਾਉਣੀ ਹੋਊ ਕਿ ਹੋਰ ਪਿੰਡ ਕਰਾ ਦੂੰਗਾ। ਨਹੀਂ ਠੀਕ ਆ, ਬਸ ਓਕੇ ਆ, ਖੇਡ ਲਿਆ ਦੀ ਜਿੰਨੀ ਕੁ ਖੇਡ ਲਈ, ਫਸਟ ਆ। ਸੱਟਾਂ ਫੇਟਾਂ ਲੱਗੀਆਂ, Kabaddi ਖੇਡ ਕੇ ਲੱਗੀਆਂ। ਉਹ ਵੀ ਵਿਚਾਰੇ ਹੈਗੇ ਜਿਨ੍ਹਾਂ ਦੇ ਨਵੇਂ ਦੇ ਲੱਗ ਜਾਂਦੇ ਨੇ। ਹੁਣ ਇਹਦਾ ਤੁਸੀਂ ਦੱਸੋ ਵੀ ਇੱਥੇ ਮੈਂ ਗਲਤ ਆ ਜਾਂ ਉਹ ਗਲਤ ਆ? ਵੀ ਤੁਸੀਂ ਸਾਫ਼ ਸਫਾਈ ਦਾ ਕੁੱਤਾ ਵੀ ਪੂਛ ਮਾਰ ਕੇ ਬਹਿ ਜਾਂਦਾ ਯਾਰ।
ਇਹਨਾਂ ਨੂੰ ਕੋਈ ਮਤਲਬ ਨਹੀਂ ਕੀ ਹੋਈ ਜਾਂਦਾ ਇੱਥੇ ਕੀ ਨਹੀਂ। ਆ ਚਾਰ ਸਪਰੇ ਹਜੇ ਮੈਂ ਇਸੇ ਕਰਕੇ ਛੱਡੀਆਂ ਮੈਂ, ਤੂੰ ਦੇਖ ਲੈਣਾ ਆਹ ਖੜੀਆਂ ਸੀ। ਸਾਰੇ ਗਰਾਊਂਡ ਸੀ ਇਹ। ਜਿੰਨਾ ਗਰਾਊਂਡ Kabaddi ਦਾ ਬਣਦਾ ਤੁਸੀਂ ਐਕਸਰਸਾਈਜ਼ ਕਰਦੇ ਆ ਸਾਹਮਣੇ ਤੁਸੀਂ ਦੇਖੇ ਵੀਡੀਓ ਕਿ ਮੈਂ ਹਲਦਾ ਲਾਉਂਦਾ ਹੁੰਦਾ ਜਵਾਕਾਂ ਨੂੰ, ਉਹਨੀਆਂ ਹੱਥਾਂ ਨਾਲ ਪੱਟੀਆਂ, ਦੂਜੇ ਚ ਰੀਪਰ ਫੇਰਾ ਸਾਈਡ ਵਾਲੇ ਚ। ਉਹ ਹੱਥਾਂ ਨਾਲ ਪੱਟਦੇ ਨੇ ਜਿਹੜੇ, ਉਹ ਕੰਡੇ ਮਗਰ ਰੱਖੇ ਸਾਰੇ ਗਰਾਊਂਡ ਚ ਆ ਕੇ ਸਾਡੇ ਹੱਥਾਂ 'ਚ ਵੱਜੇ ਆ।